ਮੇਰੇ ਕੋਲ ਅੱਜ ਕੱਖ ਨਾ ਹੁੰਦਾ ਜੇ ਖੰਡੇ ਵਾਲੇ ਬਾਪੂ ਦਾ ਸਿਰ ਤੇ ਹੱਥ ਨਾ ਹੁੰਦਾ। ਸੱਚ ਬੋਲਣਾ ਕੋਈ ਗੁਨਾਹ ਨਹੀਂ ਹੈ, ਸੱਚ ਬੋਲਣਾ ਕੋਈ ਗੁਨਾਹ ਨਹੀਂ ਹੈ। ਜਿੰਨੇ ਵੀ ਭਾਗ ਲਾਏ ਨੇ ਮੇਰੀ ਜ਼ਿੰਦਗੀ ਨੂੰ, ਖੰਡੇ ਵਾਲੇ ਬਾਪੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਲਾਏ ਨੇ। ਜਿੰਨੇ ਵੀ ਬਾਬਾ ਦੀਪ ਸਿੰਘ ਜੀ ਨੂੰ ਸੱਚੇ ਦਿਲੋਂ ਤੋਂ ਪੁਕਾਰਿਆ ਨਾ, ਬਾਬਾ ਦੀਪ ਸਿੰਘ ਜੀ ਨੇ ਹਮੇਸ਼ਾ ਉਸ ਦੀ ਬਾਂਹ ਫੜੀ ਹੈ। ਜਦੋਂ ਮੈਂ ਆਪਣੀ ਜ਼ਿੰਦਗੀ ਦੇ ਪਿੱਛੇ ਦੇਖਦਾ ਤਾਂ ਮੇਰੀ ਜ਼ਿੰਦਗੀ ਦੇ ਬਹੁਤ ਗਹਿਰੇ ਜ਼ਖਮ ਨੇ, ਜਿਹੜੇ ਮੈਂ ਕਿਸੇ ਅੱਗੇ ਬਿਆਨ ਨਹੀਂ ਕਰ ਸਕਦਾ, ਕਿਉਂਕਿ ਦੁਨੀਆ ਤਾਂ ਤਮਾਸ਼ਾ ਬਣਾਉਂਦੀ ਜੇ। ਪਰ ਜਦੋਂ ਮੈਂ ਆਪਣੀਆਂ ਮੁਸ਼ਕਲਾਂ ਸਾਰੀਆਂ ਬਾਬਾ ਦੀਪ ਸਿੰਘ ਜੀ ਅੱਗੇ ਰੱਖੀਆਂ ਤਾਂ ਯਕੀਨ ਮੰਨਿਓ, ਬਾਬਾ ਜੀ ਨੇ ਇੱਕ ਇੱਕ ਮੁਸ਼ਕਲ ਚੋਂ ਮੇਰੀ ਬਾਂਹ ਫੜ ਕੇ ਮੈਨੂੰ ਬਾਹਰ ਕਢਾਇਆ ਸੀ। ਜੇਕਰ ਅਸੀਂ ਜ਼ਿੰਦਗੀ ਦੇ ਵਿੱਚ ਕਿਸੇ ਗੱਲ ਤੋਂ ਬਹੁਤ ਨਿਰਾਸ਼ ਹਾਂ ਨਾ, ਤਾਂ ਇੱਕ ਕੰਮ ਜ਼ਰੂਰ ਕਰਿਆ ਕਰੀਏ। ਇੱਕ ਦਿਨ ਵਿੱਚ ਇੱਕ ਅਰਦਾਸ ਜ਼ਰੂਰ ਕਰਿਆ ਕਰੋ ਕਿ ਹੱਥ ਜੋੜ ਕੇ ਰੱਬ ਨੂੰ ਕਿਹਾ ਕਰੋ ਕਿ ਸੱਚੇ ਪਾਤਸ਼ਾਹ, ਮੈਨੂੰ ਸਿਰਫ ਤੇਰਾ ਤੇ ਤੇਰਾ ਹੀ ਆਸਰਾ ਈ। ਮੈਂ ਕਦੀ ਵੀ ਕਿਸੇ ਹੋਰ ਦਾ ਦਰ ਨਹੀਂ ਤੱਕਿਆ। ਮੈਂ ਜਦੋਂ ਵੀ ਖੜਕਾਇਆ, ਤੇਰੇ ਦਰ ਦਾ ਬੂਹਾ ਖੜਕਾਇਆ ਤੇ ਮੈਨੂੰ ਇਸ ਮੁਸੀਬਤ ਚੋਂ ਬਾਹਰ ਕੱਢ। ਉਹ ਬਹੁਤ ਉੱਚਾ ਜੇ, ਪਰ ਜਦੋਂ ਅਸੀਂ ਉਸ ਕੋਲੋਂ ਹੱਥ ਜੋੜ ਕੇ ਮੰਗਦੇ ਆ ਨਾ, ਤਾਂ ਬਹੁਤ ਨੀਵਾਂ ਹੋ ਕੇ ਸੁਣਦਾ ਜੇ। ਬਸ ਉਸ ਰੱਬ ਤੇ ਵਿਸ਼ਵਾਸ ਜ਼ਰੂਰ ਰੱਖਿਆ ਕਰੋ।
ਘਬਰਾਇਆ ਨਾ ਕਰੋ ਜੇ ਵਕਤ ਨੇ ਤੁਹਾਡੇ ਖੰਭ ਚਾੜ੍ਹ ਦਿੱਤੇ ਨੇ। ਜੋ ਜੋ ਤੁਸੀਂ ਸੋਚਿਆ ਸੀ, ਜਿੱਥੇ ਤੱਕ ਉੱਡਣਾ ਸੀ, ਉਹ ਸਭ ਨਹੀਂ ਹੋ ਪਾ ਰਿਹਾ। ਅਕਾਲ ਪੁਰਖ ਵਾਹਿਗੁਰੂ ਨੂੰ ਸਭ ਕੁਝ ਸਮਰਪਿਤ ਕਰ ਦਿਵੋ। ਗੁਰੂ ਬਿਨਾਂ ਖੰਭਾਂ ਤੋਂ ਬੜਾ ਉੱਚਾ ਚੁੱਕ ਸਕਦੇ ਨੇ, ਤੁਹਾਡੇ ਆਪੇ ਦੁੱਖਾਂ ਦੀ ਭੱਠੀ ਚੋਂ ਕੱਢ ਲਵਣਗੇ। ਜਦੋਂ ਕੋਈ ਸਹਾਰਾ ਨਾ ਬਣੇ ਤਾਂ ਧੰਨ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਧੰਨ ਗੁਰੂ ਅਮਰਦਾਸ ਜੀ ਨੂੰ ਅਰਦਾਸ ਜ਼ਰੂਰ ਕਰਿਓ, ਕਿਉਂਕਿ ਉਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਕਰਕੇ ਜਾਣੇ ਜਾਂਦੇ ਨੇ। ਜਦੋਂ ਸਾਨੂੰ ਕੋਈ ਨਾ ਸੰਭਾਲਣ ਵਾਲਾ ਹੋਵੇ, ਰੱਬ ਕਿਸੇ ਨਾ ਕਿਸੇ ਬੰਦੇ ਦੇ ਰੂਪ ਵਿੱਚ ਮੂਹਰੇ ਆਉਂਦਾ ਹੀ ਹੁੰਦਾ ਹੈ।
ਹੇ ਵਾਹਿਗੁਰੂ, ਮੈਂ ਤੇਰਾ ਨਲਾਇਕ ਪੁੱਤਰ ਹਾਂ, ਮੈਨੂੰ ਕਿਸੇ ਵੀ ਇਮਤਿਹਾਨ ਵਿੱਚ ਨਾ ਪਾਣਾ। ਨਾ ਤਾਂ ਮੇਰੇ ਵਿੱਚ ਇੰਨੀ ਹਿੰਮਤ ਆ ਤੇ ਨਾ ਹੀ ਮੈਂ ਇੰਨਾ ਹੁਸ਼ਿਆਰ ਹਾਂ ਕਿ ਤੁਹਾਡੇ ਪਾਏ ਹੋਏ ਇਮਤਿਹਾਨਾਂ ਨੂੰ ਮੈਂ ਪਾਸ ਕਰ ਸਕਾਂ। ਪਰੇਸ਼ਾਨੀਆਂ ਤੇ ਬਹੁਤ ਨੇ ਜ਼ਿੰਦਗੀ 'ਚ, ਪਰ ਮੈਂ ਹੱਸਣਾ, ਪਾਠ ਕਰਨਾ ਤੇ ਕੋਸ਼ਿਸ਼ ਕਰਨਾ ਆਖਰੀ ਸਾਹ ਤੱਕ ਜਾਰੀ ਰੱਖਾਂਗਾ, ਕਿਉਂਕਿ ਮੈਂ ਇੱਥੇ ਆਖਰੀ ਓਵਰ ਤੇ ਆਖਰੀ ਗੇਂਦਾਂ ਤੇ ਵੀ ਟੀਮਾਂ ਜਿੱਤਦੀਆਂ ਵੇਖੀਆਂ ਨੇ। ਇੱਥੇ ਮੈਂ ਉਹ ਕੁਝ ਵੀ ਹੁੰਦਾ ਵੇਖਿਆ ਵਾ ਜਿਸ ਦੀ ਕਦੀ ਉਮੀਦ ਨਹੀਂ ਹੋਈ। ਜ਼ਿੰਦਗੀ ਦੇ ਸਫ਼ਰ ਦੌਰਾਨ ਜੋ ਡਰ, ਬੇਸਬਰੀ, ਚਿੰਤਾਵਾਂ ਨੇ, ਹਾਏ ਕਿਤੇ ਐਵੇਂ ਹੀ ਨਾ ਰੁਲਦੇ ਰਹਿ ਜਾਈਏ। ਇਹ ਦਿਨਾਂ ਦਾ ਜੋ ਮਜ਼ਾ ਹੈ, ਮੰਜ਼ਿਲਾਂ ਤੇ ਪਹੁੰਚ ਕੇ ਵੀ ਬੜਾ ਯਾਦ ਆਉਂਦਾ ਹੁੰਦਾ ਹੈ।